ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਮੈਨੂੰ ਕੈਲਗਰੀ ਤੋਂ ਕੁਝ ਦੋਸਤ ਜਿਹੜੇ ਮੇਰੇ ਪਾਰਕ ਦੇ ਫਰੈਂਡ ਕਹਿ ਲਓ, ਜਦੋਂ ਮੈਂ ਜਾਂਦਾ ਤੇ ਇੱਥੇ ਅਸੀਂ ਬੈਠਦੇ ਹਾਂ ਜਿਹੜੇ ਪਾਰਕਾਂ 'ਚ, ਤੇ ਉੱਥੇ ਮੈਨੂੰ ਫੋਨ ਆਇਆ, ਕਹਿੰਦੇ ਜੀ ਅਸੀਂ ਇਕੱਠੇ ਬੈਠੇ ਹਾਂ, ਇੱਕ ਗੱਲ ਕਰਨੀ ਹੈ ਤੁਹਾਡੇ ਨਾਲ। ਮੈਂ ਦੱਸੋ ਜੀ। ਕਹਿੰਦੇ ਯਾਰ ਤੁਸੀਂ ਖਬਰਾਂ ਜਿਹੜੀਆਂ ਸੁਣਾਉਂਦੇ ਹੋ, ਟਾਈਮ ਦਾ ਬੜਾ ਫਰਕ ਹੁੰਦਾ ਸਾਡੇ, ਕੋਈ ਇਸ ਤਰ੍ਹਾਂ ਦਾ ਸਿਲਸਿਲਾ ਨਹੀਂ ਹੋ ਸਕਦਾ ਜਿਹੜੇ ਸਾਨੂੰ 5-7 ਮਿੰਟ 'ਚ ਸਾਰੀਆਂ ਖਬਰਾਂ ਪੰਜਾਬ ਦੀਆਂ ਪਤਾ ਲੱਗ ਜਾਣ? ਮੈਂ ਯਾਰ ਆਪਾਂ ਤਜਰਬਾ ਕਰਕੇ ਦੇਖ ਲੈਂਦੇ ਹਾਂ, ਸਾਡਾ ਤਾਂ ਹਰ ਰੋਜ਼ ਦਾ ਇਹੀ ਕੰਮ ਹੈ। ਤੋ ਇਹ ਉਹ ਤਜਰਬਾ ਹੈ ਜਿਹੜਾ ਮੈਂ ਹੁਣ ਤੁਹਾਡੇ ਨਾਲ ਸਾਂਝਾ ਕਰ ਰਿਹਾ ਕਿ ਇੱਕ ਅੱਧੀ ਜਿਹੜੀ ਹੈ ਉਹ ਖਬਰ ਨੂੰ ਥੋੜੀ ਡਿਟੇਲ 'ਚ, ਬਾਕੀ ਖਬਰਾਂ ਜਿਹੜੀਆਂ 5, 7, 10 ਖਬਰਾਂ ਉਹ ਤਾਂ ਕਿ ਉਹਨਾਂ ਨੂੰ ਅਪਡੇਟ, ਜੇ ਕੰਮ ਚੱਲ ਗਿਆ ਤਾਂ ਫਿਰ ਉਹ ਅਪਡੇਟ ਹੋ ਜਾਇਆ ਕਰਨਗੇ। ਜੋ ਉਹਨਾਂ ਦੀ ਮੰਗ ਹੈ, ਜੋ ਮੈਂ ਰਿਸੀਵ ਕੀਤੀ ਹੈ ਉਹਨਾਂ ਦੀ ਗੱਲ, ਤੇ ਅੱਜ ਉਹਦਾ ਇਹ ਪਹਿਲਾ ਜਿਹੜਾ ਹੈ ਉਸ ਕਿਸਮ ਦਾ ਤਜਰਬੇ ਦਾ ਪਹਿਲਾ ਹਿੱਸਾ ਹੈ ਕਿ ਅੱਜ ਕੀ ਖਾਸ ਹੋਇਆ। ਵੈਸੇ ਮੈਂ ਚੜ੍ਹਦੀ ਕਲਾ ਟਾਈਮ ਟੀਵੀ ਤੇ ਜਿਹੜੀਆਂ ਖਬਰਾਂ ਹਰ ਰੋਜ਼ ਦਿੰਦਾ, ਉਹੀ ਖਬਰਾਂ, ਖਬਰਾਂ ਤਾਂ ਉਹੀ ਹੁੰਦੀਆਂ ਨੇ, ਉਹਨਾਂ ਦੀ ਟਿੱਪਣੀ ਉੱਥੇ ਥੋੜਾ ਟਾਈਮ ਜ਼ਿਆਦਾ ਹੁੰਦਾ ਹੈ। ਉਹ ਕਹਿੰਦੇ ਵੀ ਟਾਈਮ ਨਹੀਂ, ਸਾਨੂੰ ਤਾਂ ਜਲਦੀ ਜਲਦੀ ਦੱਸ ਦੇ, ਸਾਡੇ ਕੋਲ ਟਾਈਮ ਘੱਟ ਹੁੰਦਾ। ਮੈਂ ਚਲੋ ਜੀ ਤੁਹਾਨੂੰ ਦੱਸ ਦਿੰਦੇ ਹਾਂ। ਖੈਰ ਹੁਣ ਮੈਂ ਵੀ ਟਾਈਮ ਨਾ ਬਰਬਾਦ ਕਰਾਂ, ਤੇ ਗੱਲ ਇਹ ਹੈ ਕਿ ਅੱਜ ਜਿਹੜੀ ਖਬਰ ਤੁਸੀਂ ਜਿਹੜੇ ਕੱਲ੍ਹ ਦਾ ਇਸ ਵੀਡੀਓ ਦੇਖੀ ਹੈ ਨਾ, ਨਵਜੋਤ ਕੌਰ ਸਿੱਧੂ ਨੇ ਜੋ ਕਿਹਾ ਕਿ ਜੀ ਜਿਹਨੇ ਪੰਜਾਬ ਦਾ ਮੁੱਖ ਮੰਤਰੀ ਬਣਨਾ ਹੈ ਨਾ, 500 ਕਰੋੜ ਦਾ ਬੈਗ ਚਾਹੀਦਾ ਉਹਦੇ ਕੋਲ, ਇਹ ਗੱਲ ਕੀਤੀ। ਤੇ ਨਵਜੋਤ ਸਿੰਘ ਸਿੱਧੂ ਬਾਰੇ ਉਹਨੇ ਕਿਹਾ ਸੀ ਕਿ ਨਵਜੋਤ ਸਿੰਘ ਸਿੱਧੂ ਜਿਹੜਾ ਉਹ ਮੁੱਖ ਮੰਤਰੀ ਦਾ ਚਿਹਰਾ ਐਲਾਨ ਕਰੋ ਤਾਂ ਆਊਗਾ ਕਾਂਗਰਸ ਪਾਰਟੀ ਦੇ ਵਿੱਚ, ਨਹੀਂ ਐਕਟਿਵ ਨਹੀਂ ਹੋਣਾ। ਇਹ ਪਿੱਛੇ ਪਈ ਹੈ ਵੀਡੀਓ, ਮੈਂ ਕਹੀ ਸੀ ਇਹ ਤੋਂ ਪਹਿਲਾਂ ਵਾਲੀ ਵੀਡੀਓ। ਲੇਕਿਨ ਹੁਣ ਡਿਵੈਲਪਮੈਂਟ ਕੀ ਹੋਈ, ਜਦੋਂ ਦਿੱਲੀ ਦੇ ਵਿੱਚ ਇਹ ਗੱਲ ਚੱਲੀ, ਰੌਲਾ ਪੈ ਗਿਆ ਨਾ ਨਵਜੋਤ ਕੌਰ ਸਿੱਧੂ ਦਾ ਵੀ ਉਹਨੇ ਆਹ ਕੀ ਕਰਤਾ, ਇਹਦੇ ਨਾਲ ਤਾਂ ਆਪਣਾ ਚਰਚਾ ਜਿਹੜੀ ਜ਼ਿਆਦਾ ਮਤਲਬ ਕੰਮ ਖਰਾਬ ਹੋ ਜਾਊਗਾ ਕਿ ਕਿਵੇਂ ਜਵਾਬ ਦੇਣਗੇ ਪੰਜਾਬ ਦੇ ਕਾਂਗਰਸ, ਕਿ ਉਹ ਪਹਿਲੇ ਹੀ ਉਲਝੇ ਹੋਏ ਨੇ। ਪਹਿਲੇ ਉਹਨਾਂ ਦਾ ਕਾਟੋ ਕਲੇਸ਼ ਇੰਨਾ ਜ਼ਿਆਦਾ ਘਰ ਦਾ ਕਿ ਚਰਨਜੀਤ ਸਿੰਘ ਚੰਨੀ ਆਪਣੇ ਆਪ ਨੂੰ ਮੁੱਖ ਮੰਤਰੀ ਸਮਝਦਾ ਹੈ, ਸੁਖਜਿੰਦਰ ਰੰਧਾਵਾ ਆਪਣੇ ਆਪ ਸਮਝਦਾ, ਪ੍ਰਤਾਪ ਸਿੰਘ ਬਾਜਵਾ ਕਹਿੰਦਾ ਮੈਂ ਜਿਹੜਾ LOP ਆ, ਉਹ ਕਹਿੰਦੇ ਜੀ ਰਾਜਾ ਵੜਿੰਗ ਕਹਿੰਦਾ ਮੈਂ ਪ੍ਰਧਾਨ ਆ, ਉਹ ਆਲਰੇਡੀ ਚੱਲ ਰਹੀ ਹੈ ਸਾਰੀ ਗੱਲ। ਤੇ ਉਹਦੇ ਨਾਲ ਇੱਕ ਨਵਾਂ ਬੰਦਾ ਹੋਰ ਜੁੜ ਗਿਆ, ਜਿਹੜੀ ਉਹ ਕਹਿੰਦੇ ਨਵਜੋਤ ਸਿੰਘ ਸਿੱਧੂ। ਤੇ ਨਵਜੋਤ ਸਿੰਘ ਸਿੱਧੂ ਜਦੋਂ ਉਹਨੇ ਜਿਹੜੀ ਗੱਲ ਕਹੀ ਹੈ ਨਵਜੋਤ ਸਿੰਘ ਸਿੱਧੂ ਬਾਰੇ, ਤੇ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੂੰ ਪਤਾ ਲੱਗਿਆ ਤੇ ਉਹਨਾਂ ਨੂੰ, ਕਿਉਂਕਿ ਵਿਰੋਧੀ ਧਿਰਾਂ ਪੈ ਗਿਆ ਨਾ, ਸੁਨੀਲ ਜਾਖੜ ਪੈ ਗਿਆ, ਕਹਿੰਦੇ 350 ਕਰੋੜ ਮੈਨੂੰ ਵੀ ਦੱਸਿਆ ਕਿਸੇ ਨੇ, ਤੇ ਇੱਥੇ ਦਿੱਲੀ ਵਾਲੇ ਤਾਂ ਡਾਕਾਂ ਮਾਰਦੇ ਨੇ, ਕਹਿੰਦੇ ਮੈਨੂੰ ਕਿ ਸੰਸਦ ਨੇ ਦੱਸਿਆ ਸੀ। ਇਹ ਸਾਰੀ ਗੱਲ ਦਾ ਹੁਣ ਜਵਾਬ ਕਿਵੇਂ ਦੇਣ, ਉਹ ਫਿਰ ਹਾਈ ਕਮਾਂਡ ਕਹਿੰਦੀ ਦੱਸੋ ਜੀ, ਉਹ ਮੁੱਕਰ ਗਈ ਹੁਣ। ਕਹਿੰਦੀ ਜੀ ਮੇਰੇ ਤਾਂ ਐਵੇਂ ਘੁਮਾ ਫਿਰਾ ਕੇ ਗੱਲ ਕੀਤੀ ਹੈ, ਉਹਨੇ ਸਪਸ਼ਟੀਕਰਨ ਦਿੱਤਾ ਹੈ ਨਵਜੋਤ ਕੌਰ ਸਿੱਧੂ ਨੇ, ਐ ਨਹੀਂ ਮੈਂ ਕਿਹਾ ਸੀ। ਤੇ ਕਹਿੰਦੀ ਵੈਸੇ ਸਿੱਧੂ ਸਾਹਿਬ ਬਥੇਰਾ ਪੈਸਾ ਕਮਾ ਰਹੇ ਨੇ, ਪਰ ਸਾਥੋਂ ਤਾਂ ਨਹੀਂ ਕਿਸੇ ਨੇ ਮੰਗਿਆ। ਉਹ ਭਾਈ ਨਾਲੇ ਤੂੰ ਕਹੀ ਜਾਨੀ ਹੈ 500 ਕਰੋੜ ਚਾਹੀਦਾ, ਆਪਦੀ ਪਾਰਟੀ ਨੂੰ ਤੂੰ ਜਿਹੜਾ ਠਿੱਠ ਕਰਤਾ, ਜਿਹਨੂੰ ਕਹਿੰਦੇ ਉਹਦੀ ਕਿਰਕਰੀ ਕਰਤੀ। ਉਧਰੋਂ ਜਿਹੜਾ ਡਾਕਟਰ ਧਰਮਵੀਰ ਗਾਂਧੀ, ਜਿਹੜੀ ਗੁਰਸ਼ਰਨ ਕੌਰ ਰੰਧਾਵਾ ਮਹਿਲਾ ਕਾਂਗਰਸ ਦੇ ਪ੍ਰਧਾਨ ਆ, ਉਹ ਸਾਰੇ ਆਲੋਚਨਾ ਕਰਨ ਲੱਗੇ ਹੋਏ ਨੇ। ਸੋ ਉਹ ਹੁਣ ਮੁੱਕਰ ਗਈ ਜੀ, ਉਹਨੇ ਆਪਦਾ ਬਿਆਨ ਜਿਹੜਾ ਹੈ ਵਾਪਸ ਲੈ ਲਿਆ ਜਾਂ ਸਪਸ਼ਟੀਕਰਨ ਦਿੱਤਾ। ਹੁਣ ਕਿੰਨਾ ਕੁ ਵਿਰੋਧੀ ਧਿਰਾਂ ਸੈਟੀਸਫਾਈ ਹੁੰਦੀਆਂ ਨੇ, ਇਹ ਬਾਅਦ ਦੀ ਗੱਲ ਹੈ। ਹੁਣ ਆਪਾਂ ਦੂਜਾ ਵੱਡਾ ਮਸਲਾ, ਇਹ ਸੱਚਮੁੱਚ ਵੱਡਾ ਮਸਲਾ ਹੈ, ਇਹ ਹੈਗਾ 328 ਲਾਪਤਾ ਪਾਵਨ ਸਰੂਪਾਂ ਦਾ। ਇਹ ਜਿਹੜਾ 16 ਦਾ ਮਸਲਾ ਹੈ, ਪੁਰਾਣਾ ਮਸਲਾ ਹੈ ਔਰ ਇਹ ਗੱਲ ਬਿਲਕੁਲ ਸਹੀ ਹੈ। ਮੈਂ ਤੁਹਾਨੂੰ ਦੱਸਦਾ ਕਿਉਂਕਿ ਜਿਹੜੀ ਕਮੇਟੀ ਬਣੀ ਸੀ ਨਾ, ਮੈਂ ਉਹ ਈਸ਼ਰ ਸਿੰਘ ਹੋਰਾਂ ਨੂੰ ਇੰਟਰਵਿਊ ਕੀਤਾ ਸੀ ਔਰ ਉਹਦੇ ਬਾਅਦ ਨਾ ਇਹ ਸਰੂਪਾਂ ਦਾ ਮਾਮਲਾ ਰਫਾ ਦਫਾ ਕੀਤਾ ਗਿਆ, ਜਾਂਚ ਨਹੀਂ, ਮਤਲਬ ਉਹਦੇ 'ਚ ਇਨਸਾਫ ਨਹੀਂ ਮਿਲਿਆ। ਇਹ ਗੱਲ ਬਿਲਕੁਲ ਸਹੀ ਹੈ ਵੀ ਕਿੱਥੇ ਗਏ ਕਿਸੇ ਨੂੰ ਨਹੀਂ ਨਾ ਪਤਾ ਲੱਗਿਆ, ਜੇ ਪਤਾ ਵੀ ਦੱਸਿਆ ਨਹੀਂ ਗਿਆ। ਯਾਨੀ ਇਹ ਗੱਲ ਤਾਂ ਬਿਲਕੁਲ ਸਪਸ਼ਟ ਹੈ ਕਿ ਇਸ ਤਰ੍ਹਾਂ ਹੋਇਆ ਹੈ। ਚਾਹੇ ਉਹਨੂੰ ਹੁਣ ਤੁਸੀਂ ਕਿਹਦੇ ਮਰਜ਼ੀ ਖਾਤੇ 'ਚ ਪਾਓ ਕਿ ਸ਼੍ਰੋਮਣੀ ਕਮੇਟੀ ਨੇ ਚਲੋ ਆਪਣੇ ਆਪ ਨੂੰ ਰਫਾ ਦਫਾ ਕਰਤਾ, ਅਕਾਲ ਤਖਤ ਸਾਹਿਬ ਤੋਂ ਕਰਾਤਾ, ਇਹ ਜੋ ਮਰਜ਼ੀ ਹੋਵੇ, ਇਹ ਮਸਲਾ ਚੱਲ ਰਿਹਾ ਸੀ ਔਰ 5 ਸਾਲ ਤੋਂ ਚੱਲ ਰਿਹਾ। ਤੇ ਉਹ ਫਿਰ ਕੱਲ੍ਹ ਮਹਾਪੰਚਾਇਤ ਦਾ ਕਾਰਨ ਇਹ ਹੋਇਆ, ਜਗਜੀਤ ਸਿੰਘ ਡੱਲੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਹੈ, ਉਹ ਵੀ ਸ਼ਾਮਲ ਹੋ ਗਿਆ ਸੀ। ਬਲਦੇਵ ਸਿੰਘ ਸਿਰਸਾ ਪਹਿਲਾਂ ਸੀ ਔਰ ਬਲਦੇਵ ਸਿੰਘ ਵਡਾਲਾ ਦਾ ਅਗਵਾਈ ਕਰ ਰਿਹਾ ਸੀ। ਸੋ ਕੱਲ੍ਹ ਤਿੰਨ ਬੰਦੇ ਹੋਰ ਆ ਗਏ, ਉਹਨਾਂ ਚੋਂ ਤਿੰਨੇ ਜਿਹੜੇ ਸਿੱਖ ਚਿਹਰੇ ਆਮ ਆਦਮੀ ਪਾਰਟੀ ਕੋਲ ਨੇ, ਸਪੀਕਰ ਕੁਲਤਾਰ ਸਿੰਘ ਸੰਧਵਾਂ ਤੇ ਹੁਣ ਨਵਾਂ ਚਿਹਰਾ ਡਿਵੈਲਪ ਹੋਇਆ ਜਿਹੜਾ ਉਹ ਹਰਜੋਤ ਸਿੰਘ ਬੈਂਸ, ਉਹ ਸੱਚਮੁੱਚ ਹੀ ਨੌਜਵਾਨ ਚਿਹਰਾ ਸਿੱਖੀ ਦੇ ਬਣ ਰਿਹਾ ਹੈ। ਉਹਨੇ ਜਿਸ ਤਰੀਕੇ ਨਾਲ ਆਪਣੀ ਤਨਖਾਹ ਜਿਹੜੀ ਲੱਗੀ ਸੀ ਅਕਾਲ ਤਖਤ ਸਾਹਿਬ ਤੋਂ, ਜਿੰਨੀ ਸਤਿਕਾਰ ਨਾਲ ਉਹਨੇ ਭੁਗਤੀ ਲੱਗਦਾ ਹੈ। ਬਾਕੀ ਆ ਜੋ ਕੁਛ ਸ਼ਤਾਬਦੀ ਸਮਾਗਮਾਂ 'ਚ ਹੋਇਆ, ਉਹਦੀ ਡਿਊਟੀ ਵੀ ਉਹਦੀ ਸੀ। ਉਹ ਇੱਕ ਚੀਫ ਖਾਲਸਾ ਦੀਵਾਨ ਦਾ ਪ੍ਰਧਾਨ ਇੰਦਰਵੀਰ ਸਿੰਘ ਨਿੱਝਰ, ਉਹ ਵੀ ਉਹਦੇ 'ਚ ਸ਼ਾਮਲ ਹੋ ਗਏ। ਉਹ ਤੋਂ ਬਾਅਦ ਉਹਨਾਂ ਨੇ ਉੱਥੇ ਜਿਹੜਾ ਉਹਨਾਂ ਤੋਂ ਮੰਗ ਕੀਤੀ ਵੀ ਇਹ ਤਾਂ ਕਰੋ ਕੁਛ, ਉਹਨਾਂ ਨੇ FIR lodge ਕਰਤੀ। 16 ਬੰਦਿਆਂ ਤੇ FIR lodge ਹੋਈ ਹੈ। 16 ਬੰਦਿਆਂ ਤੇ FIR lodge ਦਾ ਮਤਲਬ ਕਿ ਉਹਦੇ 'ਚ ਚੀਫ ਸੈਕਟਰੀ ਉਸ ਵੇਲੇ ਦਾ ਰੂਪ ਸਿੰਘ, ਜਿਹੜਾ ਚੀਫ ਸੈਕਟਰੀ ਨਹੀਂ ਰਿਹਾ ਹਰਚਰਨ ਸਿੰਘ, ਜਿਹਨੇ ਕਰਪਸ਼ਨ ਸ਼੍ਰੋਮਣੀ ਕਮੇਟੀ ਦੇ ਨੂੰ ਪੂਰੀ ਤਰ੍ਹਾਂ ਨੰਗਾ ਕੀਤਾ ਸੀ, ਉਹ ਤੇ ਵੀ ਕੇਸ ਹੈ। ਤੇ ਉਸ ਤੋਂ ਇਲਾਵਾ ਉਹ ਸਤਿੰਦਰ ਸਿੰਘ ਕੋਹਲੀ CA, ਜਿਹਦੇ ਬਾਰੇ ਕਹਿ ਸਕਦੇ ਜੋ 3-4 ਲੱਖ ਦੀ ਤੁਹਾਨੂੰ ਤਨਖਾਹ ਲਾਈ ਹੈ, ਇਹ ਬੰਦਾ ਸੁਖਬੀਰ ਸਿੰਘ ਬਾਦਲ ਦਾ ਵੀ ਕੰਮ ਦੇਖਦਾ ਹੈ, ਚਾਰਟਰਡ ਅਕਾਊਂਟੈਂਟ ਜਿਹੜਾ, ਉਹ ਤੇ 16 ਬੰਦੇ ਨੇ ਜੀ। ਤੇ ਮੀਤ ਸਕੱਤਰ ਨੇ ਦੋ ਤਿੰਨ, ਇੰਚਾਰਜ ਆ ਪਰਮਜੀਤ ਸਿੰਘ, ਇਸ ਤਰ੍ਹਾਂ ਜਿਹੜੇ ਸੇਵਾਦਾਰ ਤੱਕ ਇਹ ਕਰਤਾ।
FIR lodge ਹੋ ਚੁੱਕੀ ਹੈ। ਹੁਣ ਮਸਲਾ ਜਿਹੜਾ ਹੈ ਇਹ ਬਣ ਗਿਆ ਕਿ ਧਾਮੀ ਸਾਹਿਬ ਕਹਿੰਦੇ ਇਹ ਸਾਡੇ ਧਰਮ ਦੇ ਵਿੱਚ ਦਖਲ ਹੈ। ਜਦੋਂ ਇਹ ਧਾਰਮਿਕ ਮਾਮਲਾ ਹੈ, ਧਰਮ ਦੇ ਮੁਤਾਬਕ ਅਸੀਂ ਨਜਿੱਠ ਲਿਆ, ਸਰਕਾਰ ਇਹਦੇ 'ਚ ਕੀ ਕਰਦੀ ਹੈ? ਸਰਕਾਰ ਨੇ ਆ ਕੇ ਕਿਉਂ ਧਰਨੇ ਤੇ ਬੈਠੀ ਸਰਕਾਰ? ਤੇ ਇਹ ਮਸਲਾ ਵੱਧ ਸਕਦਾ ਹੈ, ਲੱਗਦਾ ਤਾਂ ਇਹੀ ਹੈ ਜਿਸ ਤਰੀਕੇ ਨਾਲ ਕਹਾਣੀ ਬਣ ਰਹੀ ਹੈ। ਅਗਲੀ ਖਬਰ ਆਪਾਂ ਇਹ ਵੀ ਦੇਖ ਸਕਦੇ ਹਾਂ ਕਿ ਜੋ ਕੁਝ ਜ਼ਿਲ੍ਹਾ ਪ੍ਰੀਸ਼ਦਾਂ ਤੇ ਪੰਚਾਇਤ ਸਮਿਤੀਆਂ ਦੇ ਚੋਣਾਂ 'ਚ ਹੋਇਆ, ਆਪਾਂ ਨੂੰ ਪਤਾ ਹੈ ਕਿ ਉੱਥੇ ਤੇ ਹੁਣ ਤਾਂ ਖੈਰ ਇੱਕ ਨਵੀਂ ਗੱਲ ਆ ਗਈ, ਜਿਹੜੇ ਆਮ ਆਦਮੀ ਪਾਰਟੀ ਦੇ MLA ਨੇ ਉਹਨਾਂ ਦੀ ਤਾਂ ਵੱਡੀ ਪ੍ਰੋਬਲਮ ਹੈ। ਉਹਨਾਂ ਨੂੰ ਟਿਕਟ ਤਾਂ ਮਿਲਣੀ ਹੈ ਜੇ ਉਹਨਾਂ ਦੀ ਕਾਰਗੁਜ਼ਾਰੀ ਠੀਕ ਹੋਊਗੀ, ਤੇ ਉਹ ਤਾਂ ਪੂਰਾ ਜ਼ੋਰ ਲਾ ਰਹੇ ਨੇ, ਸਾਰੀਆਂ ਪਾਰਟੀਆਂ ਲਾ ਰਹੀਆਂ ਨੇ। ਤੇ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਵੀ ਤਾਂ ਹੁਣ ਕਾਫੀ ਐਕਟਿਵ ਹੈ, ਜਦੋਂ ਦੇ ਨੰਬਰ 2 ਤੇ ਆਈ ਹੈ। ਉਹ ਵੈਸੇ ਵੀ ਚੜ੍ਹਦੀ ਕਲਾ 'ਚ ਹੈ, ਕਿਉਂਕਿ ਪਹਿਲਾਂ ਜਿਹੜੀ ਉਹਨਾਂ ਦੀ ਸ਼ਿਕਾਇਤ 'ਚ SSP ਮੁਅੱਤਲ ਹੋਈ, ਫਿਰ ਦੋ DSP ਹੋਏ, ਹੁਣ ਕੰਚਨਪ੍ਰੀਤ ਵੀ ਬਾਹਰ ਆ ਗਈ, ਤੋ ਇਹਦਾ ਮਤਲਬ ਉਹ ਆਪਣੀ ਜਿੱਤ ਮੰਨ ਰਹੇ ਨੇ। ਅੱਜ 98ਵੇਂ ਜਨਮ ਦਿਨ ਮਨਾ ਰਹੇ ਨੇ ਪ੍ਰਕਾਸ਼ ਸਿੰਘ ਬਾਦਲ ਦਾ, ਉਹਨਾਂ ਦਾ ਬੁੱਤ ਵੀ ਜਿਹੜਾ ਹੈ ਉਹ ਕਰਨਾ ਹੈ, ਉਹਦਾ ਪਰਦਾ ਚੱਕਣਾ ਉਹ ਤੋਂ, ਤੇ ਉੱਥੇ ਵੀ ਇਹੀ ਰੌਲਾ ਰੱਪਾ ਚੱਲ ਰਿਹਾ ਕਿ ਜੀ ਇਹ ਆਪਾਂ ਜਿੱਤ ਲੈਣਾ। ਦੂਜਾ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਉਹ ਵਰੁਣ ਸ਼ਰਮਾ ਦੀ, SSP Patiala ਦੀ ਜਿਹੜੀ ਆਡੀਓ ਬਾਰੇ ਜਿਹੜੀ ਗੱਲ ਕੀਤੀ ਹੈ, ਉਹ ਚਰਚਾ 'ਚ ਹੈ। ਉਹਦੇ 'ਚ ਵੀ ਉਹਨੂੰ ਸੰਮਨ ਕੀਤਾ, ਉਹਦੇ 'ਚ ਵੀ ਬਹੁਤ ਬੰਦੇ ਸੰਮਨ ਹੋਏ ਨੇ। ਇੱਕ ਪੱਤਰਕਾਰ ਤੋਂ ਇਲਾਵਾ ਇਹਦੇ ਜਿਹੜਾ ਅਰਸ਼ਦੀਪ ਸਿੰਘ ਕਲੇਰ ਤਾਂ ਕੱਲ੍ਹ ਪੁੱਛਗਿੱਛ ਹੋ ਵੀ ਗਈ ਹੈ, ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਬੁਲਾਰਾ ਹੈ, ਉਹਨੇ ਦੱਸਤਾ ਜਾ ਕੇ ਕਿ ਜੀ ਆਹ ਪੈਨ ਡਰਾਈਵ ਪਈ ਹੈ ਤੇ ਪ੍ਰਧਾਨ ਸਾਹਿਬ ਨੇ ਸਾਡੇ ਤੇ ਪਾਈ ਸੀ। ਉਹ ਇਹ ਮੰਗ ਕਰਦੇ ਨੇ ਕਿ ਬਾਹਰੋਂ ਜਾਂਚ ਕਰਾਓ। ਤੇ ਵੈਸੇ ਜਿਹੜੀ ਸਿੱਟ ਬਣਾਈ ਹੈ, ਜਿਹਨੇ ਇਹਨਾਂ ਨੂੰ ਬੁਲਾਇਆ ਹੈ, SPS Parmar ਦੀ ਸਿੱਟ ਹੈ DGP ਦੀ, ਉਹ ਤੋਂ ਉਹ ਸਿੱਟ ਦੇ ਇਹਦੇ ਦੋ ਨੇ। ਦੇਖੋ ਜੀ, ਦੋ ਤਾਂ ਕੇਸ ਹਾਈ ਕੋਰਟ 'ਚ ਚਲੇ ਗਏ, ਇੱਕ ਪ੍ਰਤਾਪ ਸਿੰਘ ਬਾਜਵਾ, ਇੱਕ ਇੱਧਰ ਵੀ ਇਹ ਧੱਕੇਸ਼ਾਹੀ ਹੋਈ ਹੈ ਨਾਮਜ਼ਦਗੀਆਂ 'ਚ, ਇੱਕ ਇਹ ਜਿਹਦੇ 'ਚ ਵਰੁਣ ਸ਼ਰਮਾ ਇਹ ਕਹਿੰਦਾ ਸੁਣਿਆ ਗਿਆ ਹੈ ਆਪਦੇ DSP ਨੂੰ, DSP Nabha, Patran, Samana, Ghanaur ਸਾਰਿਆਂ ਨੂੰ ਵੀ ਤੁਸੀਂ ਇਹਨੂੰ ਰੋਕ ਲਿਓ, ਪਰ ਰੋਕਿਓ ਇੰਨਾ ਕੁ ਜਦੋਂ ਉਹ ਘਰੇ ਹੋਣ ਜਾਂ ਮਤਲਬ ਰਸਤੇ 'ਚ ਰੋਕ ਲਿਓ, ਨੋਮੀਨੇਸ਼ਨ ਸੈਂਟਰ ਤੇ ਨਾ ਕਿਸੇ ਨੂੰ ਰੋਕਿਓ। ਤੋ ਬਾਕੀ ਉਹ ਕਹਿੰਦਾ ਜਿਵੇਂ ਕਰਦੇ ਨੇ, ਮੇਰੀ ਗੱਲ ਹੋ ਗਈ, ਰਿਪੋਰਟ ਤਾਂ ਮੈਂ ਹੀ ਦੇਣੀ ਹੈ, ਪਰਸਨਲ ਰਿਪੋਰਟ ਦੇਵਾਂਗੇ, ਇਹੋ ਜਿਹੀਆਂ ਗੱਲਾਂ ਉਹਦੇ 'ਚ ਨੇ। ਉਹ ਕਹਿੰਦੇ ਜੀ ਇਹ ਤਾਂ AI generated ਹੈ। ਉਹ ਹਾਲੇ ਤੁਸੀਂ ਜਾਂਚ ਤਾਂ ਕਰਾ ਲਓ ਭਾਈ, ਜਾਂਚ ਤੋਂ ਬਾਅਦ ਇਹ ਗੱਲ ਇਹੀ ਉਹ ਮੰਗ ਕਰਦੇ ਨੇ ਅਕਾਲੀ ਵੀ ਜਾਂਚ ਕਰਾਓ। ਚਲੋ ਖੈਰ, ਇੱਕ ਇਹ ਕਹਾਣੀ ਦੇਖਦੇ ਹਾਂ। ਬਾਕੀ ਜ਼ਿਲ੍ਹਾ ਪ੍ਰੀਸ਼ਦ ਦੇ ਚੱਲ ਪਿਆ ਕੰਮ, 14 ਤਰੀਕ ਨੂੰ ਵੋਟਾਂ ਨੇ, 17 ਨੂੰ ਨਤੀਜੇ ਨੇ, ਦੇਖੋ ਕਿੱਥੇ ਪਹੁੰਚਦਾ ਹੈ। ਕਲੇਰ ਸਾਹਿਬ ਨੇ ਜਿਹੜੀ ਜਾਂਚ ਦੀ ਬਾਹਰੋਂ ਮੰਗ ਕੀਤੀ ਹੈ। ਤੇ ਇੱਕ ਖਬਰ ਇੰਡੀਆ ਦੀ ਲੈ ਲਈਏ, ਗੋਆ ਦੇ ਇੱਕ ਕਲੱਬ ਦੇ ਵਿੱਚ, ਨਾਈਟ ਕਲੱਬ ਦੇ ਵਿੱਚ ਮਤਲਬ 25 ਮੌਤਾਂ ਹੋ ਗਈਆਂ। ਸਾਡੇ ਦੇਸ਼ ਦਾ ਹਾਲ ਇਹ ਹੈ ਕਿ ਮੌਤਾਂ ਨੂੰ ਸਮਝਦੇ ਕੁਛ ਨਹੀਂ। ਕੱਲ੍ਹ ਨੂੰ ਇਹ ਖਬਰ ਤਾਂ ਕੁਛ ਨਹੀਂ ਹੋਣਾ। ਤੁਸੀਂ ਅੱਜ ਇਹ ਖਬਰ ਮਿਲ ਗਈ ਨਾ ਕਿ ਰਾਤ ਨੂੰ ਉੱਥੇ ਅੱਗ ਲੱਗ ਗਈ ਤੇ 25 ਮੌਤਾਂ ਹੋ ਗਈਆਂ, ਬਸ ਠੀਕ ਹੈ। ਭਾਈ ਅੱਗ ਕਿਵੇਂ ਲੱਗੀ ਕਿਸੇ ਨੇ ਨਹੀਂ ਕੋਈ ਦੱਸਿਆ। ਕੋਈ ਕਹਿੰਦਾ ਸਿਲੰਡਰ ਨਾਲ ਲੱਗੀ, ਕੋਈ ਕਹਿੰਦਾ ਜੀ ਸ਼ਾਰਟ ਸਰਕਟ ਹੋ ਗਿਆ, ਕੋਈ ਕੁਛ ਕਹੀ ਜਾਂਦਾ। 25 ਹੋ ਚੁੱਕੀਆਂ ਨੇ ਔਰ ਗੈਰ ਕਾਨੂੰਨੀ ਚੱਲ ਰਹੀ ਸੀ ਉਹ ਕਲੱਬ, ਇਹ ਵੀ ਹੈ, ਬੰਦ ਕਰਨ ਦਾ ਨੋਟਿਸ ਸੀ। ਇਹ ਹੈ ਸਾਡੀ ਸੰਵੇਦਨਸ਼ੀਲਤਾ ਦੇਸ਼ ਦੀ, ਜਿੱਥੇ ਅਸੀਂ ਦੇਖਦੇ ਹਾਂ। ਤੇ ਇਹੀ ਸੰਵੇਦਨਸ਼ੀਲਤਾ ਤੁਸੀਂ ਦੇਖ ਲਓ, ਦੇਸ਼ ਸਾਡਾ ਕਿਸ ਪਾਸੇ ਨੂੰ ਹੈ ਜੀ। ਕੈਨੇਡਾ ਵਾਲਿਓ, ਤੁਸੀਂ ਤਾਂ ਘੱਟੋ ਘੱਟ ਜ਼ਰੂਰ ਦੇਖ ਲਓ ਕਿ ਇੰਡੀਗੋ ਜਿਹੜੀ ਹੈ ਸਭ ਤੋਂ ਵੱਡੀ ਪ੍ਰਾਈਵੇਟ ਲਾਈਨ ਹੈ, ਉਹਦੇ 410 ਜਹਾਜ਼ ਨੇ ਤੇ 410 ਜਹਾਜ਼ਾਂ ਲਈ 5000 ਪਾਇਲਟ ਨੇ, ਚਾਹੀਦੇ ਨੇ 6000। 1000 ਪਾਇਲਟ ਦਾ ਕੰਮ ਹੈ, ਪੰਜਾਂ ਤੋਂ ਲੈਂਦੇ ਨੇ ਓਵਰ ਟਾਈਮ ਲਵਾ ਕੇ, ਕੋਈ ਛੁੱਟੀ ਨਹੀਂ, ਕੁਛ ਨਹੀਂ। ਉਹ ਫਿਰ ਕਿੰਨਾ ਕੁ ਚਿਰ ਕਰਨ, ਉਹ ਕਹਿੰਦੇ ਸਾਨੂੰ ਨੀਂਦ ਆ ਜਾਂਦੀ ਹੈ। ਤੇ ਅਸਲ ਉੱਥੇ ਰੌਲਾ ਪਿਆ ਨਾ, ਬੰਦੇ ਘੱਟ ਸੀ। ਹੁਣ ਜਿਹੜੀਆਂ ਫਲਾਈਟਸ ਅੱਜ ਫਿਰ ਰੱਦ ਹੋ ਗਈਆਂ, ਜਿਹੜੀ ਟੋਟਲ ਜੇ ਫਲਾਈਟਾਂ ਦੇ ਰੱਦ ਹੁੰਦੀ ਉਹ ਤਾਂ 2,500-3,000 ਤੋਂ ਫਲਾਈਟਾਂ ਰੱਦ ਹੋ ਗਈਆਂ। ਹੁਣ ਪੈਸੇ ਵਾਪਸ, ਪੈਸੇ ਇਕੱਲੇ ਪੈਸੇ ਵਾਪਸ ਵਾਲੀ ਗੱਲ ਨਹੀਂ ਹੈ, ਜਿਹੜੇ ਲੋਕਾਂ ਦੇ ਕੰਮ ਰੁਕ ਗਏ। ਔਰ ਇੱਕ ਤਾਂ ਰਿਸੈਪਸ਼ਨ ਜਿਹੜੀ ਹੈ ਬੰਦੇ ਦੀ, ਉਹ ਜੋੜੀ ਬੈਠੀ ਹੈ ਉੱਧਰ, ਮਹਿਮਾਨ ਆਏ ਨੇ ਇੱਥੇ, ਜਿਹੜੀ ਫੋਨ ਤੇ ਉਹ ਆਪਣਾ ਆਸ਼ੀਰਵਾਦ ਲੈ ਰਹੇ ਨੇ। ਇਸ ਤਰ੍ਹਾਂ ਦਾ ਕੰਮ ਹੈ। ਇੰਡੀਗੋ ਜਿਹੜੀ ਹੈ ਹਲੇ ਉਹ ਕੋਈ ਪਤਾ ਨਹੀਂ ਕਦੋਂ ਲਾਈਨ 'ਚ ਆਵੇ। ਇਹ ਤੁਸੀਂ ਵੀ ਦੇਖ ਲਓ, ਜੇ ਕਿਸੇ ਨੇ ਆਉਣਾ ਤਾਂ ਇੰਡੀਗੋ ਤੋਂ ਬਚਿਓ, ਹਾਲ ਦੀ ਘੜੀ ਉਹ ਕਲੀਅਰ ਨਹੀਂ ਹੈ ਸਾਰਾ ਕੁਝ। ਇੱਕ ਬੜੀ ਇੰਟਰਸਟਿੰਗ ਖਬਰ ਸੀ ਉਹ ਕੁੜੀ ਦੀ, 68 ਦਿਨਾਂ ਬਾਅਦ ਉਹ ਕੁੜੀ ਫੇਰ ਆ ਗਈ ਵਾਪਸ। ਕਿਹੜੀ ਕੁੜੀ ਜੀ? ਉਹ ਕੁੜੀ 17 ਸਾਲ ਦੀ, ਜਿਹਨੂੰ ਉਹਦੇ ਪਿਓ ਨੇ ਇਹ ਕਹਿ ਕੇ ਮਾਰਿਆ ਸੀ ਕਿ ਤੇਰੀ ਸਾਡੀ ਦੱਸ ਕੀ ਕਮੀ ਰਹਿ ਗਈ, ਤੂੰ ਇਹੋ ਜਿਹਾ ਕਿਉਂ, ਉਹਦੇ ਕਰੈਕਟਰ ਦਾ ਸ਼ੱਕ ਕਰ ਰਿਹਾ ਸੀ। ਅਣਖ ਦੀ ਖਾਤਰ ਜਿਹਨੂੰ ਕਤਲ ਕਹਿੰਦੇ ਆ, ਉਹ ਕਤਲ ਸੀ। ਉਹ ਕੁੜੀ ਕਹਿੰਦੀ, ਉਹਨੇ ਬੜੇ ਵਧੀਆ 68 ਦਿਨ ਬਾਅਦ ਆ ਕੇ ਸਟੋਰੀ ਦੱਸੀ ਹੈ। ਕਹਿੰਦੀ ਜਦੋਂ ਇਹਨਾਂ ਨੇ, ਉਹ ਤਾਂ ਮੈਂ ਵੀ ਦੇਖੀ, ਉਦੋਂ ਮੈਂ ਇੱਕ ਵੀਡੀਓ ਪਾਈ ਸੀ ਕਿ ਮੈਨੂੰ ਸਦਾਮ ਹੁਸੈਨ ਤੋਂ ਬਾਅਦ ਇਹ ਕੁੜੀ ਲੱਗੀ ਆਰਾਮ ਦੇ ਨਾਲ, ਜਦੋਂ ਉਹਨੂੰ ਕਿਹਾ ਮੁੜ ਪਿੱਛੇ, ਮੁੜ ਗਈ, ਉਹਨੇ ਧੱਕਾ ਦਿੱਤਾ, ਕਹਿੰਦਾ ਚੱਲ ਮਰ ਤੇ ਬਾਏ ਬਾਏ। ਉਹ ਕੁੜੀ ਕਹਿੰਦੀ ਜਦੋਂ ਮੈਨੂੰ ਧੱਕਾ ਦਿੱਤਾ ਮੈਂ ਨਹਿਰ 'ਚ ਡਿੱਗੀ, ਪਾਣੀ ਦੇ ਜ਼ੋਰ ਨਾਲ ਮੇਰੇ ਪਿੱਛੇ ਬੰਨੀਆਂ ਬਾਹਾਂ ਖੁੱਲ੍ਹ ਗਈਆਂ ਤੇ ਮੈਂ ਇੱਕ ਵਾਰੀ ਤਾਂ ਡੁੱਬੀ, ਜਦੋਂ ਉੱਤੇ ਆਈ ਤੇ ਮੈਂ ਸਾਹ ਲਿਆ, ਦੁਬਾਰਾ ਜਦੋਂ ਡੁੱਬਣ ਲੱਗੀ ਮੈਨੂੰ ਮੇਰਾ ਹੱਥ, ਮੇਰਾ ਸਿਰ ਇੱਕ ਸਰੀਏ ਦੇ ਨਾਲ ਲੱਗਿਆ। ਕਹਿੰਦੀ ਮੈਂ ਕੋਸ਼ਿਸ਼ ਕੀਤੀ, ਸਰੀਆ ਫੜ ਲਿਆ ਤੇ ਸਰੀਆ ਫੜ ਕੇ ਮੈਂ ਮੂੰਹ ਬਾਹਰ ਕੱਢ ਕੇ ਸਾਹ ਲਿਆ। ਫਿਰ ਕਹਿੰਦੀ ਮੈਂ ਕੋਸ਼ਿਸ਼ ਕਰਦੀ ਰਹੀ, ਕਰਦੀ ਰਹੀ, ਅੱਧੇ ਪੌਣੇ ਘੰਟੇ ਬਾਅਦ ਕਹਿੰਦੀ ਮੈਂ ਕਾਮਯਾਬ ਹੋ ਗਈ ਤੇ ਸਰੀਏ ਤੇ ਪੈਰ ਰੱਖ ਕੇ ਮੈਂ ਬਾਹਰ ਆ ਗਈ ਤੇ ਕਿਲੋਮੀਟਰ, ਅੱਧਾ ਕਿਲੋਮੀਟਰ ਤੁਰੀ ਤੇ ਇੱਕ ਸਕੂਟੀ ਮਿਲ ਗਈ, ਉਹ ਤੋਂ ਮੈਂ ਲਿਫਟ ਲਈ ਤੇ ਉਹ ਤੇ ਔਰਤ ਤੋਂ ਮੈਂ ਫੋਨ ਲੈ ਕੇ ਆਪਦੇ ਕਿਸੇ ਰਿਸ਼ਤੇਦਾਰ ਨੂੰ ਫੋਨ ਕੀਤਾ, ਉੱਥੇ ਸੀ। ਕਹਿੰਦੀ ਮੈਂ ਹੁਣ ਕਿਉਂ ਬਾਹਰ ਆ ਗਈ ਵੀ ਤੂੰ? ਕਹਿੰਦੀ ਜੀ ਮੈਂ ਤਾਂ ਆ ਗਈ, ਮੇਰੀਆਂ ਤਿੰਨ ਭੈਣਾਂ ਨੇ, ਪਿਓ ਮੇਰਾ ਜੇਲ੍ਹ 'ਚ ਹੈ, ਕਿਉਂਕਿ ਵੀਡੀਓ ਵਾਇਰਲ ਹੋ ਗਈ ਸੀ, ਪੁਲਿਸ ਨੇ ਉਹਨੂੰ ਫੜ ਲਿਆ ਸੀ, ਉਹ ਜੇਲ੍ਹ 'ਚ ਹੈ। ਕਹਿੰਦੀ ਪਿਓ ਦਾ ਤਾਂ ਕਸੂਰ ਹੀ ਨਹੀਂ, ਉਹ ਤਾਂ ਸ਼ਰਾਬੀ ਹੈ, ਉਹਦਾ ਤਾਂ ਇਲਾਜ ਚੱਲਦਾ ਸੀ।
ਕਸੂਰ ਤਾਂ ਇਹਦਾ ਹੈ, ਮੇਰੀ ਮਾਂ ਦਾ, ਉਹਨੇ ਉਕਸਾਇਆ ਸੀ ਉਹਨੂੰ। ਕਹਿੰਦੀ ਮੈਂ ਹੁਣ ਆਪਣੇ ਪਿਓ ਨੂੰ ਛੁਡਾਉਣਾ ਚਾਹੁੰਦੀ ਹਾਂ, ਮੇਰੀਆਂ ਭੈਣਾਂ ਜਿਹੜੀਆਂ ਨੇ ਉਹਨਾਂ ਦਾ ਪੜ੍ਹਾਈ ਲਿਖਾਈ ਦਾ ਤਾਂ ਕੋਈ ਦੇਖਣਾ ਕਿਸੇ ਨੇ। ਤੋ ਉਹ ਕੁੜੀ ਜਿਹੜੇ ਪਿਓ ਨੇ ਉਹਨੂੰ ਧੱਕਾ ਦਿੱਤਾ, ਉਹ ਪਿਓ ਨੂੰ ਛੁਡਾਉਣ ਲਈ ਉਹ ਕੁੜੀ ਕਹਿੰਦੀ ਮੈਂ ਵਾਪਸ ਆਈ ਹਾਂ, ਨਹੀਂ ਮੈਂ ਨਹੀਂ ਆਉਣਾ ਸੀ। ਤੇ SSP ਨੂੰ ਪੁੱਛਿਆ ਫਿਰੋਜ਼ਪੁਰ ਦੇ ਨੂੰ, ਉਹ ਕਹਿੰਦੇ ਸਾਡੇ ਕੋਲ ਤਾਂ ਆਈ ਨਹੀਂ ਕੁੜੀ ਹਲੇ, ਤਾਂ ਮੀਡੀਆ ਚ ਆਈ ਹੈ ਜਾਂ ਮਤਲਬ ਤੇ ਕਿਸੇ ਰਿਸ਼ਤੇਦਾਰ ਕੋਲ। ਖੈਰ, ਇੱਕ ਖਬਰ ਹੋਰ ਵੀ ਹੈ, ਪੰਜ ਸਿੰਘ ਸਾਹਿਬਾਨ ਅੱਜ ਮੀਟਿੰਗ ਕਰ ਰਹੇ ਨੇ, ਬੜਾ ਕੁਝ ਹੋ ਸਕਦਾ। ਮੀਟਿੰਗ ਜਿਹੜੀ ਅੱਜ ਦੀ ਪੰਜ ਸਿੰਘ ਸਾਹਿਬਾਨ ਦੀ, ਉਹ 'ਚ ਮਸਲੇ ਤਾਂ ਪੁਰਾਣੇ ਵੀ ਕਈ ਪਏ ਨੇ, ਤਾਂ ਵਾਈਸ ਚਾਂਸਲਰ ਵਾਲਾ ਮਸਲਾ ਪਿਆ ਅਮਰਜੀਤ ਸਿੰਘ ਵਾਲਾ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦਾ। ਉਹ ਮਸਲਾ ਇਹ ਹੈ ਕਿ ਤੁਹਾਡੇ ਉਹ ਭਾਗਵਤ ਦੇ ਸਾਹਮਣੇ, RSS ਦੇ ਚੀਫ ਦੇ ਸਾਹਮਣੇ ਉਹ ਜਿਸ ਤਰ੍ਹਾਂ ਬੋਲ ਰਿਹਾ ਸੀ, ਉਹ ਇਸ ਕਰਕੇ ਉਹਦਾ ਮਸਲਾ। ਤੇ ਹੋਰ ਵੀ ਕਈ ਮਸਲੇ ਨੇ ਜਿਨ੍ਹਾਂ ਦੇ ਵਿੱਚੋਂ ਇੱਕ ਅੱਜ ਇਹ ਵੀ ਹੋ ਸਕਦੀ ਹੈ ਗੱਲ, ਉਹਨਾਂ ਦੇ ਵਿੱਚ ਗੱਲ ਹੋਵੇ ਕਿ ਰੇਖਾ ਗੁਪਤਾ ਦਿੱਲੀ ਦੀ ਮੁੱਖ ਮੰਤਰੀ ਆਪਦੀ ਸਾਰੀ ਕੈਬਨਿਟ ਨੂੰ ਲੈ ਕੇ ਮੱਥਾ ਟੇਕਣ ਆ ਰਹੀ ਹੈ ਤੇ ਜਥੇਦਾਰ ਨੂੰ ਲੱਗਦਾ ਕਿ ਮੇਰੇ ਨਾਲ ਵੀ ਮੁਲਾਕਾਤ ਕਰਨਗੇ ਤਾਂ ਹੀ ਸ਼ਾਇਦ ਇਕੱਠੇ ਹੋ ਗਏ। ਜੋ ਵੀ ਹੈ ਅੱਜ ਮੀਟਿੰਗ ਹੈ ਔਰ ਰੇਖਾ ਗੁਪਤਾ ਦੀ ਗੱਲ ਚੱਲੀ ਹੈ, ਇਹ ਵੀ ਤਾਂ ਹੁਣ ਦੇਖੋ ਭਾਰਤੀ ਜਨਤਾ ਪਾਰਟੀ ਕੋਈ ਹੀਲਾ ਵਸੀਲਾ ਨਹੀਂ ਛੱਡ ਰਹੀ, ਇੰਨਾ ਜ਼ੋਰ ਲਾ ਰਹੀ ਹੈ ਨਾ ਕਿ ਕਿਸੇ ਤਰੀਕੇ ਨਾਲ ਸਿੱਖਾਂ 'ਚ ਮੈਂ ਵਿਸ਼ਵਾਸ ਦਵਾਦਾ ਕਿ ਅਸੀਂ ਹਾਂ ਤੁਹਾਡੇ ਹਮਦਰਦ। ਸਾਰੀ ਟੀਮ ਲੈ ਕੇ ਪਹਿਲਾਂ ਉੱਥੇ ਸਭ ਤੋਂ ਵੈਸੇ ਇੱਕ ਗੱਲ ਮੰਨਣੀ ਪਊ, ਦਿੱਲੀ ਦੇ ਵਿੱਚ ਜਿਹੜਾ ਸ਼ਤਾਬਦੀ ਸਮਾਗਮ ਹੋਏ ਨਾ, ਸ਼ਹੀਦੀ ਸ਼ਤਾਬਦੀ, ਉਹ ਕਾਮਯਾਬ ਤਾਂ ਹੋਈ ਹੋਏ। ਦਿੱਲੀ ਕਮੇਟੀ ਤੇ ਦੋਨਾਂ ਰਲ ਕੇ ਜਿਹੜਾ ਲਾਲ ਕਿਲੇ ਤੇ ਕੀਤਾ, ਲੱਖਾਂ ਲੋਕ ਆਏ ਉਹਦੇ 'ਚ। ਜਿਹੜੇ ਚੈਨਲ 'ਚ ਮੈਂ ਕੰਮ ਕਰਦਾ ਉਹਨਾਂ ਨੇ ਮਤਲਬ ਉਹਨੂੰ ਲਾਈਵ ਕੀਤਾ, ਤੋ ਇਸ ਮੈਨੂੰ ਉਹਦੇ ਇਸ ਕਰਕੇ ਪਤਾ ਵੀ ਉਹ ਕਾਮਯਾਬ ਜਿਹੜੇ ਚਾਰ ਫੰਕਸ਼ਨ ਸੀ, ਹਰਿਆਣਾ ਨੰਬਰ 2 ਦਾ ਔਰ ਪੰਜਾਬ ਵਾਲੇ ਤਾਂ ਠੱਸੀ ਰਿਹਾ। ਖਾਸ ਤੌਰ ਤੇ ਸਰਕਾਰੀ ਫੰਕਸ਼ਨ ਤਾਂ ਬੰਦੇ ਨਹੀਂ ਆਏ, ਪੁਲਿਸ ਆ ਗਈ, ਬੰਦੇ ਨਹੀਂ ਆਏ, ਟੈਂਟ ਸਿਟੀ ਬਣਾ ਲਿਆ, ਇਹ ਕਰ ਲਿਆ। ਭਾਈ ਜਦੋਂ ਤੁਸੀਂ ਇਹ ਸਿੱਖ ਟ੍ਰੈਡੀਸ਼ਨ ਨਹੀਂ ਵੀ ਠੇਕੇ ਤੇ ਦਿਓ, ਕੀਰਤਨ ਦਰਬਾਰ ਵੀ ਠੇਕੇ ਤੇ 29 ਲੱਖ ਚ, ਕੀਰਤਨ ਨਗਰ ਕੀਰਤਨ ਵੀ ਠੇਕੇ ਤੇ 7 ਕਰੋੜ ਚ, ਇਸ ਤਰ੍ਹਾਂ ਥੋੜ੍ਹੀ ਹੁੰਦਾ। ਸਾਡੀ ਸਿੱਖ ਪਰੰਪਰਾ ਹੋਰ ਹੈ। ਖੈਰ, ਸਾਰੇ ਆ ਰਹੇ ਨੇ ਅੱਜ। ਜਦੋਂ ਮੈਂ ਤੁਹਾਡਾ ਗੱਲ ਕਰ ਰਿਹਾ ਹੁਣ ਇਸ ਵੇਲੇ 10 ਵਜੇ ਸਵੇਰ ਦੇ ਵੱਜੇ ਨੇ 8 ਤਰੀਕ ਦੇ, ਤੇ 10 ਵਜੇ ਉਹਨਾਂ ਨੇ ਪਹੁੰਚਣਾ ਤੇ ਸ਼ਾਇਦ ਪਹੁੰਚ ਗਏ ਹੁਣ। ਚਲੋ ਯਾਰ ਇੱਕ ਹੋਰ ਮੈਂ ਤੁਹਾਨੂੰ ਦੱਸਾਂ, ਜਿਹੜੀ ਦੇਸ਼ ਦੇ ਵਿੱਚ ਨਾ ਸਾਡੇ IAS ਜਿਹੜੇ ਨੇ, ਉਹਨਾਂ ਦੇ ਵਿੱਚ ਪੰਜਾਬ ਦੇ ਵਿੱਚ ਮੈਂ ਕਿਉਂਕਿ ਡਾਇਰੈਕਟਰ IAS ਰਿਹਾ ਤੇ ਮੈਨੂੰ ਇਹ ਸੀ ਕਿ ਪੰਜਾਬ ਦੇ ਵਿੱਚ IAS Punjabi ਕਿਉਂ ਨਹੀਂ ਆਉਂਦੇ ਤੇ ਪੰਜਾਬੀ IAS ਕਿੱਥੋਂ ਆਉਣ ਜੀ? ਸਾਡੇ ਕੋਲ ਬੰਦੇ ਸਾਡੇ ਨਹੀਂ ਜਾਂਦੇ। ਇਸ ਵਾਰ ਸਾਨੂੰ ਚਾਰ IAS ਦਿੱਤੇ ਨੇ ਸਰਕਾਰ ਨੇ, ਜਿਹੜੀ 179 UPSC ਦੇ ਜਿਹੜੇ IAS ਬਣਾਏ ਨੇ, 179 ਦੇ ਵਿੱਚੋਂ ਚਾਰ ਪੰਜਾਬ ਨੂੰ ਮਿਲੇ ਨੇ। ਚਾਰਾਂ ਦੇ ਵਿੱਚ ਜਿਹੜੇ ਪੰਜਾਬ ਨੂੰ ਮਿਲੇ ਨੇ, ਇੱਕ ਗੁਰਕਮਲ ਸਿੰਘ ਹੈ ਜਿਹੜਾ ਇਕੱਲਾ, ਉਹ ਸਿੱਖ ਹੈ ਤੇ ਪੰਜਾਬੀ ਹੈ। ਬਾਕੀ ਜਿਹੜੇ ਚਾਰ ਪੰਜਾਬ ਦੇ ਬਣੇ ਨੇ, ਦੋ ਨੂੰ ਅਸਾਮ ਮਿਲ ਗਿਆ, ਇੱਕ ਨੂੰ ਪੱਛਮੀ ਬੰਗਾਲ ਮਿਲ ਗਿਆ। ਜਿਹੜੇ ਸਾਡੇ ਕੋਲ ਆਏ ਨੇ, ਇੱਕ ਪੱਛਮੀ ਬੰਗਾਲ ਤੋਂ ਆਇਆ, ਇੱਕ ਮਹਾਰਾਸ਼ਟਰ ਤੋਂ ਆਇਆ। ਯਾਨੀ ਇਸ ਤਰੀਕੇ ਨਾਲ ਜਿਹੜੇ ਹੈ ਇਹ IAS ਦਾ ਮਸਲਾ ਵੀ ਸਾਡੇ ਸਾਹਮਣੇ ਉਸੇ ਤਰੀਕੇ ਨਾਲ ਹੈ ਕਿ ਬੱਚਿਆਂ ਨੂੰ IPS, IAS ਕਰਨਾ ਚਾਹੀਦਾ, ਕੇਡਰ ਪੰਜਾਬ ਦਾ ਮਿਲੇ ਤਾਂ ਜ਼ਿਆਦਾ ਠੀਕ ਹੈ। ਸੋ ਪਹਿਲੇ ਦਰਸ਼ਕੋ, ਕਾਫੀ ਕੁਝ ਚੱਲ ਰਿਹਾ ਪੰਜਾਬ ਦੇ ਵਿੱਚ ਤੇ ਮੇਰਾ ਖਿਆਲ ਹੈ ਕਿ ਫਿਰ ਜੇ ਮੈਂ ਹੋਰ ਗੱਲਾਂ ਕੀਤੀਆਂ ਤਾਂ ਇਹ ਵੀਡੀਓ ਹੋਰ ਲੰਬੀ ਹੋ ਜੂ ਤੇ ਜਿਹੜੇ ਕੰਮ ਤੁਸੀਂ ਮੈਨੂੰ ਕਿਹਾ ਉਹ ਸ਼ਾਇਦ ਉਹਦੇ ਪਰਪਸ ਨਾ ਹੱਲ ਹੋਵੇ। ਅੱਜ ਤੁਸੀਂ ਵੀ ਦੱਸ ਦਿਓ, ਜਿਹੜੇ ਹੋਰ ਸੁਣ ਉਹ ਤਾਂ ਦੱਸਣਗੇ ਹੀ, ਫੇਰ ਹੀ ਮੈਂ ਕੰਟੀਨਿਊ ਕਰੂੰਗਾ ਇਹਨੂੰ। ਅੱਜ ਤੁਸੀਂ ਵੀ ਮੈਨੂੰ ਦੱਸਿਓ ਕਿ ਇਸ ਤਰ੍ਹਾਂ ਇਹ ਤਜਰਬਾ ਕਿਸ ਤਰ੍ਹਾਂ ਦਾ ਲੱਗਿਆ ਤੁਹਾਡਾ। ਬਹੁਤ ਬਹੁਤ।